Karo. शर्म, करो, शर्म, करो. शर्म करो शर्म करो शर्म करो करो शर्म करो मान शर्म करो करो शो जलंधर की जनता जलंधर की जनता ਚਰਾ ਚੋਂਦੀ ਆ ਕਿ ਮੋਦੀ ਸਰਕਾਰ ਵੱਲੋਂ ਸਮਾਰਟ ਸ਼ਹਿਰ ਦਾ ਕਰੋੜਾਂ ਰੁਪਇਆ ਕਿੱਥੇ ਗਿਆ ਅੱਜ ਕੱਲ 15 ਦਿਨ ਤੋਂ ਲੋਕਾਂ ਨੂੰ ਪਾਣੀ ਮਹਜਾੜੀ ਹੋ ਰਿਹਾ ਤੇ ਸਰਕਾਰ ਖੰਮ ਕਰਨ ਦੀ ਨਹੀਂ ਹੱਤੀ ਹੋਈ ਹੈ ਇਹ ਬਲਦਾਂ ਸਿੰਘ ਜੀ ਕਿੱਥੇ ੁੱਤੇ ਪਿਆ ਜਲੰਧਰ ਦੀ ਜੰਦਾ ਉਹ ਨਾ ਚਿਹਰਾ ਦੇ ਗੁਰੂ ਜਾਬ ਸਰਕਾਰ ਮੁਰਦਾਬਾ ਜੰਦਾਬਾ ਮੁਰਦਾਬਾ ਜਾਬ ਸਰਕਾਰ ਮੁਰਦਾਬਾ ਮੁਰਦਾਬਾ ਜੰਦਾਬਾ ਜਾਬ ਸਰਕਾਰ ਮੁਰਦਾਬਾ ਜੰਦਾਬਾ ਮੁਰਦਾਬਾ ਪੰਜਾਬ ਸਰਕਾਰ ਮੁਰਦਾਬਾਦ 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 6 ਨੰਬਰ ਗੱਲ ਅਸੀਂ 20 ਦਿਨ ਤੋਂ ਪਾਣੀ ਦੀ ਸਮੱਸਿਆ ਨੂੰ ਲੈ ਕੇ ਬੜੇ ਪਰੇਸ਼ਾਨ ਆ ਅਸੀਂ ਜੇਈ ਸਾਹਿਬ ਨੂੰ ਫੋਨ ਕੀਤਾ ਜੀ ਜੇਈ ਸਾਹਿਬ ਕਹਿੰਦੇ ਆ ਜੀ ਅਸੀਂ 3 ਵਜੇ ਟੋਡਾ ਜਿਹੜਾ ਮੋਟਰ ਦਾ ਜਿਹੜਾ ਕੰਮ ਹੈ ਅਸੀਂ ਚੈੱਕ ਕਰਵਾਨੇ ਆਂ 3 ਵਜੇ ਕਿਹੜੇ ਦਿਨ ਇਹ ਤਿੰਨ ਤਿੰਨ ਦਿਨ ਹੋ ਗਏ ਜੀ ਇਸ ਗੱਲ ਨੂੰ ਅੱਛਾ ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਫੋਨ ਕੀਤਾ ਉਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ ਫਿਰ ਅਸੀਂ ਉਹਨਾਂ ਨੂੰ ਫੋਨ ਕੀਤਾ ਸ਼ਾਮ ਨੂੰ 5 ਵਜੇ ਉਹ ਕਹਿੰਦੇ ਜੀ ਅਸੀਂ ਅਗਲੇ ਦਿਨ ਸਵੇਰੇ ਸਲੋਨੀ ਮਾਤਾ ਮੰਦਰ ਲੰਬਾ ਪਿੰਡ ਚੋਂ ਕਿ ਟਿਊਬ ਵਾਲਾ ਅਸੀਂ ਉਹ ਚੈੱਕ ਕਰਵਾਨੇ ਆਂ ਠੀਕ ਹੈ ਲੇਕਿਨ ਉਹ ਵੀ ਸਮੱਸਿਆ ਜਿਹੜੀ ਆ ਉਹਨਾਂ ਕੋਲੋਂ ਨਹੀਂ ਹੱਲ ਹੋਈ ਅਸੀਂ ਕੱਲ ਵੀ ਫੋਨ ਕੀਤਾ ਉਹ ਕਹਿੰਦੇ ਜੀ ਅਸੀਂ ਅੱਜ ਬੰਦਾ ਭੇਜਾਂਗੇ ਅੱਜ ਚੈੱਕ ਕਰਾ ਦੇਾਂਗੇ ਪਰ ਸਰ ਇਸ ਜੀ ਕੋਈ ਸੁਣਵਾਈ ਨਹੀਂ ਹੋ ਪਾਣੀ ਦੀ ਤਾਂ ਦਿੱਕਤ ਆ ਮੁੱਲ ਟੈਂਕਰ ਪੈਸਿਆਂ ਤੇ ਖਰੀਦ-ਖਰੀਦ ਕੇ ਅਸੀਂ ਆਪਣੇ ਘਰਾਂ ਦੇ ਬਾਹਰ ਖੜੇ ਕੀਤੇ ਨੇ ਤੁਹਾਡਾ ਏਰੀਆ ਗੱਲਾਂ ਨਾਰਥ ਦਾ ਪੈਂਦਾ ਕਿ ਵਿੱਚ ਸੈਂਟਰ ਵੀ ਆਂਦਾ ਨਾਰਥ ਪੈਂਦਾ ਜੀ ਨਾਰਥ ਜੈਮਨ ਲੱਗਰ ਗਲੀ ਨੰਬਰ 6 ਉਮਕਾਰ ਨਗਰ ਤੁਸੀਂ ਬਾਬਾ ਜੀ ਨਾਲ ਗੱਲਬਾਤ ਕੀਤੀ ਨਹੀਂ ਕੋਈ ਨਹੀਂ ਅਸੀਂ ਢੱਲ ਸਾਹਿਬ ਦੇ ਦਫਤਰ ਗਏ ਸੀ ਕਿ ਜੀ ਉਹਨਾਂ ਨੇ ਸਾਨੂੰ ਇਹ ਆਸ਼ਵਾਸ਼ਣ ਦਿੱਤਾ ਜੀ ਅਸੀਂ ਸਵੇਰੇ ਤੁਹਾਡਾ ਜਿਹੜਾ ਪਾਣੀ ਦਾ ਮੁਹੱਈਆ ਵਾ ਅਸੀਂ ਹੱਲ ਕਰਾ ਦੇਾਂਗੇ ਪਰ ਉਹ ਕੋਈ ਵੀ ਚੀਜ਼ ਕਿਸੇ ਨੇ ਹੱਲ ਨਹੀਂ ਕਰਾ ਕੇ ਦਿੱਤੀ ਬਸ ਗੱਲਾਂ 'ਚ ਵਰਬਲੀ ਗੱਲਾਂ ਹੀ ਸਾਰੀਆਂ ਹੋ ਰਹੀਆਂ ਢੱਲ ਸਾਹਿਬ ਨੇ ਮੌਕਾ ਦੇਖਿਆ ਆਗੇ ਹਾਂ ਜੀ ਦੇਖੋ ਕੋਈ ਵੀ ਨਹੀਂ ਆਇਆ ਜੀ ਉੱਥੇ ਮੋਕੇ ਤੇ ਕੋਈ ਅਧਿਕਾਰੀ ਨਹੀਂ ਆਇਆ ਜੀ ਨਾ ਹੀ ਕਿਸੇ ਨੇ ਆ ਕੇ ਗਲੀ ਚੈੱਕ ਕੀਤੀ ਅਸੀਂ ਜੈ ਜੀ ਸਾਹਿਬ ਨੂੰ ਕਿਹਾ ਮੈਂ ਕਿਹਾ ਸਰ ਤੁਸੀਂ ਵਿਜ਼ਿਟ ਕਰੋ ਸਾਡੇ ਕੋਲ ਆਓ ਆ ਕੇ ਚੈੱਕ ਕਰੋ ਉਹ ਕਹਿੰਦੇ ਜੀ ਅਸੀਂ ਆ ਰਹੇ ਹਾਂ ਅਸੀਂ ਤੁਸੀਂ ਸ਼ਾਮ ਨੂੰ 5 ਵਜੇ ਆਪਣੇ ਘਰ ਰਹੀਓ ਉਹਨਾਂ ਨੇ ਸਾਡਾ ਕੰਟੈਕਟ ਨੰਬਰ ਲਿਆ ਲੇਕਿਨ ਉਹਨਾਂ ਵੱਲੋਂ ਕੋਈ ਪੇਸ਼ ਨਹੀਂ ਹੋਇਆ ਕੀ ਨਾਮ ਕੀ ਜੈ ਜੀ ਸਾਹਿਬ ਦਾ ਸੰਜੀਵ ਕੁਮਾਰ ਦੱਸਿਆ ਉਹਨਾਂ ਨੇ ਨਾਮ ਪਰ ਮਹੀਨਾ ਹੋ ਗਿਆ ਪਾਣੀ ਨਹੀਂ ਉਹਦੇ ਰਖੜੀਆਂ ਤੋਂ ਪਹਿਲਾਂ ਦਾ ਪਾਣੀ ਆ ਰਿਹਾ ਸੀ ਹੁਣ ਵੀ 1 ਘੰਟਾ ਪਾਣੀ ਆਂਦਾ ਉਸ ਤੋਂ ਬਾਅਦ ਪਾਣੀ ਨਹੀਂ ਆਂਦਾ ਇੰਨੀ ਪ੍ਰੋਬਲਮ ਹੋਈ ਪਈ ਆ ਅਸੀਂ ਪਾਣੀ ਵੀ ਨਹੀਂ ਪੀ ਸਕਦੇ ਨਾ ਕਿਚਨ ਚ ਪਾਣੀ ਹੈਗਾ ਇੰਨਾ ਬੁਰਾ ਹਾਲਾ ਕਰਦਾ ਤੁਸੀਂ ਖੁਦ ਜਾ ਕੇ ਦੇਖ ਸਕਦੇ ਆ ਸੀਵਰੇਜ ਦੀ ਸਮੱਸਿਆ ਕਿਸ ਤਰ੍ਹਾਂ ਦੀ ਸੀ ਹਾਂਜੀ ਏਰੀਆ ਕੋਨੇ ਜੈਮਲ ਨਗਰ ਸੀਵਰੇਜ ਦੀ ਸਮੱਸਿਆ ਦਾ ਵੀ ਮੁਸ਼ਕਿਲ ਆ ਨਹੀਂ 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 ਸੀਵਰੇਜ ਦਾ ਨਹੀਂ ਹੈਗਾ ਕੱਲੇ ਪਾਣੀ ਪੀਣ ਵਾਲੇ ਦੀ ਮੁਸ਼ਕਿਲ ਹੈ ਕਿੰਨੇ ਦਿਨ ਤੋਂ ਮੁਸ਼ਕਿਲ ਆ ਰਹੀ ਹੈ ਰੱਖੜੀਆਂ ਤੋਂ ਪਹਿਲਾਂ ਦੀ ਗੱਲ ਆ ਰੱਖੜੀਆਂ ਤੋਂ ਪਹਿਲਾਂ ਦੀ ਗੱਲ ਆ ਤੇ ਹੁਣ ਦੇਖ ਲਓ ਅੱਜ 22 ਦਿਨ ਹੋ ਗਏ ਸਾਨੂੰ ਇੰਨੀ ਪ੍ਰੋਬਲਮ ਝੱਲ ਰਹੀ ਤੁਸੀਂ ਕਿਸੇ ਅਧਿਕਾਰੀ ਨੂੰ ਮਿਲੇ ਹੋ ਜਾ ਕੇ ਨਹੀਂ ਸਰ ਜੀ ਤੁ ਫਿਰ ਅਧਿਕਾਰੀ ਨੂੰ ਮਿਲੇ ਨਹੀਂ ਕਿਸ ਤਰ੍ਹਾਂ ਕੰਮ ਹੋਏਗਾ ਦੱਸੋ ਤੁਸੀਂ ਅਸੀਂ ਅਸੀਂ ਜੇ ਆਈ ਨੂੰ ਫੋਨ ਕੀਤਾ ਭਾਜੀ ਉਹਨਾਂ ਨੇ ਉਹਨਾਂ ਨੇ ਵੀ ਨਹੀਂ ਚੱਕਿਆ ਇੰਨੀ ਵਾਰੀ ਫੋਨ ਕੀਤਾ ਫਿਰ ਅਸੀਂ ਧਰਨਾ ਲਾਇਆ ਉੱਥੇ ਵੀ ਨਹੀਂ ਸਾਡੀ ਕਾਰਵਾਈ ਹੋਈ ਫਿਰ ਅਸੀਂ ਇੱਥੇ ਆਏ ਤੁਹਾਡੇ ਏਰੀਆ ਦੇ ਐਮ ਐਲ ਏ ਸਾਹਿਬ ਬਾਬਾ ਹਨਰੀ ਹੈ ਜੀ ਉਹਨਾਂ ਨਾਲ ਬਹੁਤ ਗੱਲਬਾਤ ਕੀਤੀ ਉਹਨਾਂ ਨਾਲ ਤੁਸੀਂ ਕੋਈ ਨਹੀਂ ਉਹਨਾਂ ਨੂੰ ਦੱਸਿਆ ਨਹੀਂ ਵੀ ਸਾਨੂੰ ਆਹ ਪ੍ਰੋਬਲਮ ਆ ਰਹੀ ਉਹਨਾਂ ਨੂੰ ਵੀ ਤਾਂ ਪਤਾ ਹੀ ਹੈ ਜਦੋਂ ਟੈਂਕਰ ਰੋਡ ਤੇ ਲੱਗਦੇ ਉਹਨਾਂ ਨੂੰ ਨਹੀਂ ਪਤਾ ਜਦੋਂ ਵੋਟਾਂ ਲੈਣ ਆਉਂਦੇ ਉਦੋਂ ਪਤਾ ਹੁੰਦਾ ਉਦੋਂ ਤਾਂ ਹੱਥ ਜੋੜਦੇ ਸਾਡੇ ਸਾਹਮਣੇ ਅੱਜ ਸਾਨੂੰ ਆਹ ਪ੍ਰੋਬਲਮ ਆ ਸਾਨੂੰ ਕਿਸੇ ਨੇ ਹੱਲ ਨਹੀਂ ਦਿੱਤਾ ਹੁਣ ਤੁਸੀਂ ਇੱਥੇ ਕਮਿਸ਼ਨਰ ਸਾਹਿਬ ਨੂੰ ਮਿਲਣਾ ਜੀ ਹਾਂਜੀ ਠੀਕ ਅਮਨਪੁਰ ਵਾਸੀ ਮੇਰੇ ਭਾਈ ਇਹਨਾਂ ਦਾ ਮੈਨੂੰ ਟੈਲੀਫੋਨ ਪਿੰਚਾਰ ਦਿਨ ਪਹਿਲਾਂ ਆਇਆ ਕਿ 10 ਦਿਨ ਤੋਂ ਉਸ ਇਲਾਕੇ ਦੇ ਲੋਕ ਜਿਹੜੇ ਪੀਣ ਵਾਲੇ ਪਾਣੀ ਤੋਂ ਤਰਸਤ ਨੇ ਔਰ ਜੈ ਨੂੰ ਵਾਰ-ਵਾਰ ਕਹਿੰਦੇ باوجود ਉਥੇ ਪਾਣੀ ਦੀ ਸਮੱਸਿਆ ਨਹੀਂ ਹੱਲ ਹੋਈ 15 ਦਿਨ ਤੋਂ ਬੱਚੇ ਸਕੂਲ ਨਹੀਂ ਜਾ ਰਹੇ ਕਈ ਕਿਉਂਕਿ ਸਵੇਰੇ ਪਾਣੀ ਨਹਾਣ ਨੂੰ ਨਹੀਂ ਬੱਚਿਆਂ ਨੂੰ ਉਪਲਬਧ ਹੁੰਦਾ ਪਾਣੀ ਪੀਣ ਨੂੰ ਨਹੀਂ ਮਿਲ ਰਿਹਾ ਇਹ ਕੈਸੀ ਸਰਕਾਰ ਹੈ ਪੰਜਾਬ ਦੇ ਅੰਦਰ ਕੁੰਭ ਕਰਨ ਦੀ ਨੀਂਦ ਸਰਕਾਰ ਜਿਹੜੀ ਸੁੱਤੀ ਪਈ ਹੈ ਇਹ ਪੰਜਾਬ ਦਾ ਮੁੱਖ ਮੰਤਰੀ ਕੁੰਭ ਕਰਨ ਦੀ ਨੀਂਦ ਸੁੱਤਾ ਹੋਇਆ ਹੈ ਇਹਨਾਂ ਦੇ ਜਿਹੜੇ ਸਥਾਨੀਆਂ ਨਿਕਾਇਮ ਮੰਤਰੀ ਹੈ ਉਹਨਾਂ ਨੂੰ ਮੈਂ ਸਵਾਲ ਪੁੱਛਣਾ ਚਾਹਨਾ ਕਿ ਤੁਹਾਨੂੰ ਬਹੁਤ ਸ਼ੌਂਕ ਸਗਾ ਸਥਾਨੀਆਂ ਨਿਕਾਇਮ ਮੰਤਰੀ ਤੇ ਬਣੰਦਾ ਕੀ ਅੱਜ 3 ਦਿਨ ਹੋ ਗਏ ਆ ਖਬਰ ਲੱਗਿਆ ਤੁਸੀਂ ਇੱਥੇ ਨਾਲ ਹੀ ਕਰਤਾਰਪੁਰ ਖੇਤਰ ਹੈ 15 ਦਿਨ ਤੋਂ ਇਲਾਕਾ ਨਿਵਾਸੀਆਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ ਇਹ ਪਹਿਲੀ ਵਾਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਦਿਨ ਪੰਜਾਬ ਵਾਸੀ ਸਾਡੇ ਦੇਖ ਰਿਹਾ ਕਿਉਂਕਿ ਜਿਹੜੀ ਸਰਕਾਰ ਇੱਕ ਪਾਣੀ ਤੱਕ ਮੁਹੱਈਆ ਨਹੀਂ ਕਰਾ ਸਕਦੀ ਉਹਨਾਂ ਨੂੰ ਸੱਤਾ 'ਚ ਰਹਿਣ ਦਾ ਅਧਿਕਾਰ ਨਹੀਂ ਹੈ ਸ਼ਰਮਾ ਜੀ ਹਲਕਾ ਕਿਹੜਾ ਪੈਂਦਾ ਨਾਰਥ ਪੈਂਦਾ ਵੈਸਟ ਪੈਂਦਾ ਇਹ ਇਲਾਕਾ ਜਿਹੜਾ ਹੈ ਨਾਰਥ ਪੈਂਦਾ ਜੀ ਅੱਛਾ ਜੀ ਔਰ ਇਹ ਸਰਕਾਰ ਨੂੰ ਚਾਹੀਦਾ ਹੈ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਵੇ ਉਹਨਾਂ ਦੇ ਨਾਲ ਲੱਗਦੇ ਇਲਾਕੇ ਗਾਂਧੀ ਨਗਰ ਉਪਕਾਰ ਨਗਰ ਔਰ ਗੁਰਗੋਬਿੰਦ ਸਿੰਘ ਐਵੇਨਿਊ ਜਿੱਥੇ ਮੱਛਰਾਂ ਦੀਆਂ ਫੈਕਟਰੀਆਂ ਤੱਕ ਲੱਗੀਆਂ ਹੋਈਆਂ ਐ ਅੱਜ ਉੱਥੇ ਬਿਮਾਰੀਆਂ ਫੈਲ ਰਹੀਆਂ ਨੇ ਸ਼ਰਮਜੇ ਨਾਰਥ ਏਰੀਆ ਦੇ ਵਿੱਚ ਐ ਐਮਐਲਏ ਬਾਬਾ ਹੈਂਡਰੀ ਜੀ ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ ਕੋਈ ਦੇਖੋ ਮੇਰੀ ਪ੍ਰਾਰਥਨਾ ਹੈ ਕਿ ਮੈਂ ਬਾਬਾ ਹੈਂਡਰੀ ਜੀ ਨਾਲ ਗੱਲ ਨਹੀਂ ਕਰਨੀ ਮੈਂ ਕਿਉਂ ਬਾਬਾ ਹੈਨਰੀ ਜੀ ਨਾਲ ਗੱਲ ਕਰਾਂਗਾ ਬਾਬਾ ਹੈਨਰੀ ਜੀ ਆਪ ਉੱਥੇ ਜਾ ਕੇ ਲੋਕਾਂ ਨੂੰ ਮੌਕਾ ਦੇਖਣ ਨਹੀਂ ਉਹਨਾਂ ਨੂੰ ਤੁਸੀਂ ਦੱਸਿਆ ਜਾ ਕੇ ਅਸੀਂ ਕਿਉਂ ਦੱਸਾਂਗੇ ਜਨਾਬ ਜੀ ਅਸੀਂ ਥੋੜੀ ਬਾਬਾ ਹੈਨਰੀ ਨੂੰ ਦੱਸਾਂਗੇ ਅਸੀਂ ਤਾਂ ਨਗਰ ਨਿਗਮ ਕਮਿਸ਼ਨਰ ਨੂੰ ਕਹਾਂਗੇ ਅਸੀਂ ਤਾਂ ਕਹਾਂਗੇ ਉਹਨਾਂ ਦੇ ਸਥਾਨੀਆ ਨਿਕਾਇਮ ਮੰਤਰੀ ਨੂੰ ਖਵਾ ਭੇਜਾਂਗੇ ਕਿ ਭਾਈ ਕਰ ਤੇਰਾ ਸਰਕਾਰ ਤੁਹਾਡੀ ਹੈ ਬਾਬਾ ਹੈਨਰੀ ਜੀ ਨੂੰ ਵੀ ਉੱਥੇ ਇਲਾਕੇ ਦੇ ਵਿਧਾਇਕ ਹੈ ਬਾਬਾ ਹੈਨਰੀ ਜੀ ਨੂੰ ਇਹ ਲੋਕ ਇਲਾਕਾ ਨਿਵਾਸੀ ਮਿਲੇ ਹੋਣੇ ਆ ਇਹ ਮਿਲਣਗੇ ਕਿਉਂਕਿ ਮੈਂ ਨਹੀਂ ਮਿਲਣਾ ਕਿ ਬਾਬਾ ਹੈਂਦਰੀ ਜਿਹਨੂੰ ਇਲਾਕਾ ਨਿਵਾਸੀਆਂ ਨੇ ਮਿਲੇ ਵੀ ਹੋਣੇ ਆ ਔਰ ਇਲਾਕੇ ਦੇ ਆਮ ਆਦੀ ਪਾਰਟੀ ਦੇ ਲੀਡਰਾਂ ਨੂੰ ਮਿਲਿਆ ਔਰ ਇਲਾਕੇ ਦੇ ਜੈ ਨੂੰ ਮਿਲੇ ਹੈ ਔਰ ਜਲੰਧਰ ਦੇ ਵਿੱਚ ਕਿਆ ਸਥਾਨੀਆ ਨਿਕਾਇਮ ਮੰਤਰੀ ਖਬਰਾਂ ਨਹੀਂ ਪੜਦੇ ਨਹੀਂ ਇਹ ਮਿਲੇ ਆ ਉਹਨਾਂ ਨੇ ਕੀ ਇਨਫੋਰਮੇਸ਼ਨ ਦਿੱਤਾ ਉਹਨਾਂ ਨੇ ਕਿਹਾ ਕੁਝ ਉਹ ਐਸਾ ਹੈ ਕਿ ਇਹ ਮਿਲੇ ਆ ਇਹ ਦੱਸਣਗੇ ਉਹਦੇ ਬਾਰੇ ਇਹ ਉਹਦੇ ਬਾਰੇ ਇਹ ਦੱਸਣਗੇ ਪਰ ਕਿੱਡੀ ਸ਼ਰਮ ਦੀ ਗੱਲ ਹੈ ਅੱਜ ਸ਼ਹਿਰ ਦੇ ਹਾਲਾਤ ਕੀ ਬਣ ਚੁੱਕੇ ਨੇ ਅੱਜ ਕੂੜਿਆਂ ਦੇ ਢੇਰ ਲੱਗੇ ਆ ਸੜਕਾਂ ਟੁੱਟੀਆਂ ਪਈਆਂ ਐ ਅੱਜ ਸਮਾਜ ਕਿਨੂੰ ਜਾ ਕੇ ਦੱਸੇ ਅੱਜ ਮੈਂ ਨਗਰ ਨਗਮ ਕਮਿਸ਼ਨਰ ਸਾਹਿਬ ਤੁਹਾਨੂੰ ਬੇਨਤੀ ਕਰਨ ਆਇਆ ਹੈ ਕਿ ਸਮਾਜ ਨੂੰ ਤੁਸੀਂ ਦੱਸ ਦਿਓ ਕਿ ਕਾਰਪੋਰੇਸ਼ਨ ਕੋਲ 1 ਰੁਪਿਆ ਨਹੀਂ ਹੈਗਾ ਲੋਕੀਆਂ ਵਿੱਚ ੱਟਕੇ ਖਾਈ ਜਾਂਦੇ ਪਿਆ ਅੱਜ ਪੰਜਾਬ ਦੇ ਅੰਦਰ ਮੈਂ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ 'ਚ ਰਾਸ਼ਟਰਪਤੀ ਸ਼ਾਸਨ ਲਗਾਤਾ ਜਾਵੇ ਪੰਜਾਬ 'ਚ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਕਉਂਗੀ ਇਸ ਕਰਕੇ ਅੱਜ ਜਨਤਾ ਅੱਜ 15-15 ਦਿਨ ਤੋਂ ਜਿਨ੍ਹਾਂ ਨੂੰ ਪਾਣੀ ਪੀਣ ਨੂੰ ਨਹੀਂ ਮਿਲਦਾ ਉਹਨਾਂ ਨੇ ਨੈਤਿਕਤਾ ਦੇ ਆਧਾਰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਸਥਾਨੀਆ ਨਿਕਾਇਮਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ